ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਦੇ ਸੱਦੇ ਤੇ ਅੱਜ ਮੁਲਾਜ਼ਮਾਂ ਨੇ ਹਰਿਆਣਾ ਦੇ ਸ਼ਹਿਰ ਅੰਬਾਲਾ ਦੇ ਵਿੱਚ ਰੋਸ ਮਾਰਚ ਕੀਤਾ ਹੈ। ਮੁਲਾਜ਼ਮਾਂ ਨੇ ਪੰਜਾਬ ਸਰਕਾਰ ਦੇ ਵੱਲੋਂ ਮੰਗਾਂ ਨਾ ਮੰਨਣ ਦੇ ਰੋਸ ਵਜੋਂ ਅੰਬਾਲਾ ਦੇ ਵਿੱਚ ਚੋਣ ਲੜ ਰਹੀ ਆਮ ਆਦਮੀ ਪਾਰਟੀ ਦੇ ਵਿਰੁੱਧ ਜਿਹੜਾ ਇਹ ਪ੍ਰਦਰਸ਼ਨ ਕੀਤਾ ਹੈ। ਸਾਂਝੇ ਫਰੰਟ ਨੇ ਮੁਲਾਜ਼ਮਾਂ ਦੀਆਂ ਮੰਗਾਂ ਦੇ ਉੱਤੇ ਟਾਲਮਟੋਲ ਕਰਨ ਦੇ ਰੋਸ ਵਜੋਂ ਆਮ ਆਦਮੀ ਪਾਰਟੀ ਦੇ ਵਿਰੁੱਧ ਅੰਬਾਲੇ ਦੇ ਵਿੱਚ ਇਹ ਰੋਸ ਮਾਰਚ ਜਿਹੜਾ ਕੀਤਾ ਹੈ। ਸੋ ਇਸੇ ਖਬਰ ਤੇ ਵਧੇਰੇ ਜਾਣਕਾਰੀ ਲਵਾਂਗੇ। The summer news ਦੇ ਪੋਲੀਟੀਕਲ ਐਡੀਟਰ ਤਰਲੋਚਨ ਸਿੰਘ ਜੀ ਮੇਰੇ ਨਾਲ ਫੋਨ ਕਾਲ ਤੇ ਜੁੜੇ ਨੇ। ਤਰਲੋਚਨ ਜੀ, ਮੁਲਾਜ਼ਮਾਂ ਨੇ ਅੱਜ ਹਰਿਆਣੇ ਦੇ ਵਿੱਚ ਪ੍ਰੋਟੈਸਟ ਕੀਤਾ, ਪੰਜਾਬ ਦੇ ਮੁਲਾਜ਼ਮਾਂ ਨੇ।
ਦਰਅਸਲ ਪੰਜਾਬ ਦੇ ਮੁਲਾਜ਼ਮ ਪਹਿਲਾਂ ਪੰਜਾਬ 'ਚ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਔਰ ਪੰਜਾਬ ਮੁਲਾਜ਼ਮ ਤੇ ਪੈਨਸ਼ਨ ਸਾਂਝਾ ਫਰੰਟ ਵੱਲੋਂ ਇਸ ਸੰਬੰਧ ਵਿੱਚ ਪੰਜਾਬ ਸਰਕਾਰ ਨਾਲ ਕਈ ਮੀਟਿੰਗਾਂ ਵੀ ਕੀਤੀਆਂ, ਪਰ ਮੀਟਿੰਗਾਂ ਦਾ ਕੋਈ ਸਿੱਟਾ ਨਾ ਨਿਕਲਣ ਦੇ ਰੋਸ ਵਜੋਂ ਸਾਂਝੇ ਫਰੰਟ ਦੀ ਲੀਡਰਸ਼ਿਪ ਨੇ ਫੈਸਲਾ ਕੀਤਾ ਸੀ ਵੀ ਉਹ ਹਰਿਆਣੇ ਦੇ ਸ਼ਹਿਰ ਅੰਬਾਲੇ ਜਾ ਕੇ ਪ੍ਰੋਟੈਸਟ ਕਰਨਗੇ। ਉਹ ਪ੍ਰੋਟੈਸਟ ਕਰਨ ਦਾ ਸਿੱਧਾ ਅਰਥ ਇਹ ਹੈ ਵੀ ਉੱਥੇ ਜਾ ਕੇ ਉਹ ਆਪਣਾ ਪਿੱਟ ਸਿਆਪਾ ਕਰਕੇ ਹਰਿਆਣੇ ਦੇ ਲੋਕਾਂ ਨੂੰ, ਖਾਸ ਕਰਕੇ ਹਰਿਆਣੇ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਅੱਗੇ ਆਪਣੀ ਦੁਹਾਈ ਦੇਣਗੇ ਵੀ ਪੰਜਾਬ ਸਰਕਾਰ ਨੇ ਜਿਹੜੇ ਉਹਨਾਂ ਨਾਲ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਕੀਤੇ ਗਏ। ਔਰ ਇਸੇ ਮਕਸਦ ਲਈ ਅੱਜ ਸਵੇਰੇ ਹੀ ਵੱਖ-ਵੱਖ ਪੰਜਾਬ ਦੇ ਜ਼ਿਲ੍ਹਿਆਂ ਚੋਂ ਮੁਲਾਜ਼ਮ ਤੇ ਪੈਨਸ਼ਨਰ ਕੋਈ ਕਾਰਾਂ ਰਾਹੀਂ, ਕੋਈ ਬੱਸਾਂ ਰਾਹੀਂ ਤੇ ਕੋਈ ਟ੍ਰੇਨਾਂ ਰਾਹੀਂ ਸਵੇਰੇ ਚੱਲਿਆ ਸੀ। ਔਰ ਸਾਰੇ ਮੁਲਾਜ਼ਮ ਤੇ ਪੈਨਸ਼ਨਰ ਜਿਹੜੇ ਪੰਜਾਬ ਦੇ ਸੀ ਉਹ ਰੇਲਵੇ ਸਟੇਸ਼ਨ ਅੰਬਾਲਾ ਮੂਹਰੇ ਇਕੱਠੇ ਹੋਏ, ਉੱਥੇ ਵੱਡੇ ਪੱਧਰ ਤੇ ਰੈਲੀ ਕੀਤੀ। ਔਰ ਜੋ ਜਾਣਕਾਰੀ ਮਿਲੀ ਹੈ, ਪਹਿਲੀ ਨਜ਼ਰੇ ਹਰਿਆਣੇ ਦੇ ਲੋਕ ਬੜੇ ਹੈਰਾਨ ਪਰੇਸ਼ਾਨ ਸੀ ਵੀ ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨਰ ਹਰਿਆਣੇ ਵਿੱਚ ਰੈਲੀ ਕਰਨ ਕਿਉਂ ਆਏ ਨੇ, ਕਿਉਂਕਿ ਇਹਨਾਂ ਦੀਆਂ ਮੰਗਾਂ ਦੇ ਸੰਬੰਧ ਤੇ ਪੰਜਾਬ ਸਰਕਾਰ ਨੂੰ ਫਿਰ ਹਰਿਆਣੇ 'ਚ ਇਹ ਆਪਣਾ ਪ੍ਰੋਟੈਸਟ ਕਿਉਂ ਕਰ ਰਹੇ ਨੇ, ਬਾਜ਼ਾਰਾਂ 'ਚ, ਸੜਕਾਂ 'ਚ ਘੁੰਮ ਫਿਰ ਕੇ। ਸੋ ਅਖੀਰ ਹਰਿਆਣੇ ਦੇ ਮੁਲਾਜ਼ਮ ਮੁਲਾਜ਼ਮਾਂ ਨੂੰ ਔਰ ਖਾਸ ਕਰਕੇ ਲੋਕਾਂ ਨੂੰ ਜਿਹੜੀ ਲੀਡਰਸ਼ਿਪ ਸੀ ਪੰਜਾਬ ਦੇ ਸਾਂਝੇ ਫਰੰਟ ਦੀ, ਜਿਹਦੇ ਵਿੱਚ ਸਤੀਸ਼ ਰਾਣਾ, ਰਣਜੀਤ ਰਾਣਵਾਂ, ਸੁਖਦੇਵ ਸੈਣੀ, ਗਗਨਦੀਪ ਭੁੱਲਰ, ਬਾਜ ਸਿੰਘ ਖਹਿਰਾ, ਰਤਨ ਸਿੰਘ ਮਾਜਰੀ, ਇਸੇ ਤਰ੍ਹਾਂ ਭਜਨ ਸਿੰਘ ਗਿੱਲ, ਸੁਵਿੰਦਰਪਾਲ ਸਿੰਘ ਮੋਲੋਵਾਲੀ, ਗੁਰਪ੍ਰੀਤ ਗੰਡੀਵਿੰਡ, ਡਾਕਟਰ ਐਨ ਕੇ ਕਲਸੀ, ਕਰਮ ਸਿੰਘ ਧਨੋਆ, ਰਾਧੇ ਸ਼ਿਆਮ, ਜਗਦੀਸ਼ ਸਿੰਘ ਚਾਹਲ, ਬਬਿੰਦਰ ਸਿੰਘ ਤੇ ਦਰਸ਼ਨ ਲਬਾਣਾ ਤੇ ਸੁਖਵਿੰਦਰ ਸਿੰਘ ਚਾਹਲ ਵਗੈਰਾ ਸੀ। ਉਹਨਾਂ ਨੇ ਆਪੋ ਆਪਣੇ ਭਾਸ਼ਣਾਂ ਰਾਹੀਂ ਇਹ ਆਪਣੀ ਵਿਥਿਆ ਸੁਣਾਈ ਵੀ ਪੰਜਾਬ ਵਿੱਚ ਜਿਹੜੇ ਉਹਨਾਂ ਨਾਲ ਵਾਅਦੇ ਕੀਤੇ ਗਏ ਸੀ ਉਹ ਸਰਕਾਰ ਨੇ ਪੂਰੇ ਨਹੀਂ ਕੀਤੇ, ਉਹ ਸਰਕਾਰ ਦਾ ਅੱਧਾ ਸਮਾਂ ਜਿਹੜਾ ਪੂਰਾ ਹੋ ਚੁੱਕਾ ਹੈ। ਔਰ ਉੱਥੇ ਇਹ ਵੀ ਦੁਹਾਈ ਦਿੱਤੀ ਗਈ ਵੀ ਜਦੋਂ ਉਹ ਚੰਡੀਗੜ੍ਹ ਪ੍ਰੋਟੈਸਟ ਕਰਨ ਗਏ ਉਹਨਾਂ ਨੂੰ ਮੀਟਿੰਗਾਂ ਦੇ ਸਮੇਂ ਵੀ ਦਿੱਤੇ ਸਰਕਾਰ ਨੇ, ਪਰ ਬਾਅਦ ਵਿੱਚ ਜਿੱਥੇ ਮੀਟਿੰਗਾਂ ਵੀ ਪੋਸਟਪੋਨ ਕਰ ਦਿੱਤੀਆਂ ਉੱਥੇ ਉਹਨਾਂ ਦੇ ਵਿਰੁੱਧ ਚੰਡੀਗੜ੍ਹ ਪੁਲਿਸ ਵੱਲੋਂ ਪਰਚੇ ਵੀ ਦਰਜ ਕੀਤੇ ਗਏ, ਜਿਹਦੇ ਰੋਸ ਵਜੋਂ ਉਹ ਅੱਜ ਹਰਿਆਣਾ 'ਚ ਪ੍ਰੋਟੈਸਟ ਕਰਨ ਆਏ ਨੇ ਔਰ ਇਹ ਜਾਣਕਾਰੀ ਦੇਣ ਆਏ ਨੇ ਵੀ ਆਮ ਆਦਮੀ ਪਾਰਟੀ ਹਰਿਆਣੇ 'ਚ ਚੋਣਾਂ ਲੜ ਰਹੀ ਹੈ, ਪਰ ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨਰਾਂ ਦੀਆਂ ਹਾਲੇ ਇਸ ਸਰਕਾਰ ਨੇ ਕੋਈ ਮੰਗਾਂ ਪ੍ਰਵਾਨ ਨਹੀਂ ਕੀਤੀਆਂ।
ਜੀ ਤਰਲੋਚਨ ਜੀ, ਉੱਥੇ ਹਰਿਆਣਾ 'ਚ ਜਾ ਕੇ ਇਹਨਾਂ ਮੁਲਾਜ਼ਮਾਂ ਦੇ ਵੱਲੋਂ ਕਿਹੜੇ ਮੁੱਦੇ ਚੁੱਕੇ ਗਏ ਨੇ?
ਦੇਖੋ, ਬੜੇ ਰੋਚਕ ਢੰਗ ਨਾਲ ਪਹਿਲੋਂ ਇਹ ਮੁਲਾਜ਼ਮ ਤੇ ਪੈਨਸ਼ਨਰ ਪੰਜਾਬ ਦੇ ਜਿਹੜੇ ਸੀ ਰੇਲਵੇ ਸਟੇਸ਼ਨ ਤੇ ਮੂਹਰੇ ਇਹਨਾਂ ਨੇ ਰੈਲੀ ਕੀਤੀ, ਨਾਅਰੇਬਾਜ਼ੀ ਕੀਤੀ, ਲਾਲ ਤੇ ਕਾਲੇ ਝੰਡਿਆਂ ਨਾਲ ਲੈਸ ਸੀ ਮੁਲਾਜ਼ਮ ਤੇ ਪੈਨਸ਼ਨਰ। ਫਿਰ ਇਹਨਾਂ ਨੇ ਮੁਲਾਜ਼ਮਾਂ ਨੇ ਬਾਜ਼ਾਰਾਂ 'ਚ ਚਾਲੇ ਪਾਏ। ਮੁਲਾਜ਼ਮ ਅੰਬਾਲੇ ਦੇ ਬਾਜ਼ਾਰਾਂ 'ਚ, ਸੜਕਾਂ 'ਚ, ਗਲੀਆਂ 'ਚ ਘੁੰਮਦੇ ਰਹੇ ਔਰ ਉੱਥੇ ਉਹਨਾਂ ਨੇ ਵੱਧ ਤੋਂ ਵੱਧ ਇਹ ਦੱਸਣ ਦਾ ਯਤਨ ਕੀਤਾ ਵੀ ਪੰਜਾਬ ਸਰਕਾਰ ਨੇ ਉਹਨਾਂ ਨੂੰ ਜਿਹੜਾ ਆ ਅਠੱਤੀ ਫੀਸਦ ਜਿਹੜਾ ਡੀਏ ਦੇ ਰਹੀ ਹੈ ਔਰ ਤਿੰਨ ਕਿਸ਼ਤਾਂ ਡੀਏ ਦੀਆਂ ਪੈਂਡਿੰਗ ਨੇ, ਬਾਰਾਂ ਫੀਸਦ ਉਹ ਡੀਏ ਜਿਹੜਾ ਆ ਉਹ ਕੇਂਦਰ ਸਰਕਾਰ ਤੋਂ ਘੱਟ ਲੈ ਰਹੇ ਨੇ। ਇਸੇ ਤਰ੍ਹਾਂ ਮੁਲਾਜ਼ਮ ਲੀਡਰਾਂ ਨੇ ਉੱਥੇ ਦੱਸਿਆ ਵੀ ਛੇਵੇਂ ਤਨਖਾਹ ਕਮਿਸ਼ਨ ਜਿਹੜਾ ਦੋ ਹਜ਼ਾਰ ਇੱਕੀ ਚ ਲਾਗੂ ਕੀਤਾ ਸੀ ਪਿਛਲੀ ਕੈਪਟਨ ਸਰਕਾਰ ਨੇ, ਉਹਦਾ ਪੰਜ ਸਾਢੇ ਪੰਜ ਸਾਲ ਦਾ ਜਿਹੜਾ ਤਨਖਾਹਾਂ ਦੀ ਰਿਵੀਜ਼ਨ ਦਾ ਤੇ ਪੈਨਸ਼ਨਾਂ ਦੀ ਰਿਵੀਜ਼ਨ ਦਾ ਏਰੀਅਰ ਹੈ ਉਹ ਵੀ ਹਾਲੇ ਤੱਕ ਨਹੀਂ ਦਿੱਤਾ। ਇਸੇ ਤਰ੍ਹਾਂ ਇੱਕ ਬਹੁਤ ਚਰਚਾ ਹੈ ਵੀ ਪੰਜਾਬ ਸਰਕਾਰ ਨੇ ਪੁਰਾਣੀ ਪੈਨਸ਼ਨ ਬਹਾਲ ਕਰ ਦਿੱਤੀ ਹੈ। ਲੀਡਰਸ਼ਿਪ ਨੇ ਇਹ ਵੀ ਜਾਣਕਾਰੀ ਦਿੱਤੀ ਵੀ ਭਾਵੇਂ ਅਠਾਰਾਂ ਨਵੰਬਰ ਦੋ ਹਜ਼ਾਰ ਬਾਈ ਨੂੰ ਪੰਜਾਬ ਸਰਕਾਰ ਨੇ ਪੁਰਾਣੀ ਪੈਨਸ਼ਨ ਬਹਾਲ ਕਰਨ, ਲਾਗੂ ਕਰਨ ਦਾ ਜਿਹੜਾ ਇੱਕ ਨੋਟੀਫਿਕੇਸ਼ਨ ਬਰੀਫ ਜਿਹਾ ਜਾਰੀ ਕੀਤਾ ਸੀ, ਪਰ ਅੱਜ ਤੱਕ ਉਹਨਾਂ ਨੂੰ ਪੁਰਾਣੀ ਪੈਨਸ਼ਨ ਵੀ ਨਸੀਬ ਨਹੀਂ ਹੋਈ। ਇਸੇ ਤਰ੍ਹਾਂ ਜਿਹੜੇ ਪੈਨਸ਼ਨਰ ਸੀ ਉਹਨਾਂ ਨੇ ਆਪਣੀ ਦੁੱਖੜੇ ਦੱਸੇ ਵੀ ਛੇਵੇਂ ਤਨਖਾਹ ਕਮਿਸ਼ਨ ਮੁਤਾਬਕ ਉਹਨਾਂ ਦੀ ਪੈਨਸ਼ਨ ਦੋ ਪੁਆਇੰਟ ਉਨਾਹਠ ਗੁਣਾਂਕ ਨਾਲ ਨਹੀਂ ਸੋਧੀ ਗਈ ਔਰ ਪੰਜਾਬ ਦੇ ਠੇਕਾ ਤੇ ਆਊਟਸੋਰਸ ਮੁਲਾਜ਼ਮ ਅੱਜ ਵੀ ਰੈਗੂਲਰ ਕਰਨ ਦੀ ਮੰਗ ਨੂੰ ਲੈ ਕੇ ਸੜਕਾਂ ਤੇ ਰੁਲ ਰਹੇ ਨੇ, ਪਰ ਇਹ ਮੰਗ ਵੀ ਹਾਲੇ ਤੱਕ ਪ੍ਰਵਾਨ ਨਹੀਂ ਕੀਤੀ।
ਜੀ
ਇਸੇ ਤਰ੍ਹਾਂ ਇਹ ਵੀ ਬਹੁਤ ਚਰਚਾ ਚ ਰਿਹਾ ਵੀ ਪੰਜਾਬ ਸਰਕਾਰ ਨੇ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਮੁਲਾਜ਼ਮਾਂ ਉੱਪਰ ਕੇਂਦਰੀ ਤਨਖਾਹ ਸਕੇਲ ਲਾਗੂ ਕਰ ਦਿੱਤੇ ਸੀ, ਉਹ ਕੈਪਟਨ ਸਰਕਾਰ ਨੇ ਕੀਤੇ ਸੀ ਔਰ ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਸੀ ਵੀ ਜਦੋਂ ਸਾਡੀ ਸਰਕਾਰ ਆਏਗੀ ਉਹ ਪੰਜਾਬ ਤਨਖਾਹ ਕਮਿਸ਼ਨ ਹੀ ਸਾਰੇ ਮੁਲਾਜ਼ਮਾਂ ਦੇ ਲਾਗੂ ਕਰਨਗੇ, ਪਰ ਫਿਲਹਾਲ ਇਹਦੇ ਵੱਲ ਵੀ ਕਦਮ ਨਹੀਂ ਕੋਈ ਚੱਕਿਆ ਗਿਆ। ਔਰ ਇਹ ਵੀ ਜਾਣਕਾਰੀ ਹਰਿਆਣੇ ਦੇ ਲੋਕਾਂ ਨੂੰ ਦਿੱਤੀ ਗਈ ਵੀ ਪੰਜਾਬ 'ਚ ਜਿਹੜੀ ਰੈਗੂਲਰ ਭਰਤੀ ਹੁੰਦੀ ਹੈ ਉਹਨਾਂ ਮੁਲਾਜ਼ਮਾਂ ਨੂੰ ਪਹਿਲੇ ਤਿੰਨ ਸਾਲ ਪ੍ਰੋਬੇਸ਼ਨ ਪੀਰੀਅਡ ਦੌਰਾਨ ਕੇਵਲ ਮਹਿਜ ਮੁੱਢਲੀ ਤਨਖਾਹ ਦੇ ਕੇ ਵਿੱਤੀ ਤੌਰ ਤੇ ਸ਼ੋਸ਼ਣ ਕੀਤਾ ਜਾ ਰਿਹਾ।
ਹੂੰ
ਸੋ ਇਹ ਸਾਰੀਆਂ ਗੱਲਾਂ ਕਰਦਿਆਂ ਲੀਡਰਸ਼ਿਪ ਨੇ ਇਸ ਮੌਕੇ ਕੇਂਦਰ ਸਰਕਾਰ ਵਿਰੁੱਧ ਵੀ ਭੜਾਸ ਕੱਢੀ ਔਰ ਕੇਂਦਰ ਸਰਕਾਰ ਦੀਆਂ ਨਿੱਜੀਕਰਨ ਆਦਿ ਨੀਤੀਆਂ ਜਿਹੜੀਆਂ ਨੇ ਉਹਨਾਂ ਨੂੰ ਮੁਲਾਜ਼ਮ ਵਿਰੋਧੀ ਦੱਸਿਆ ਗਿਆ।
ਜੀ ਸ਼ੁਕਰੀਆ ਤਰਲੋਚਨ ਜੀ ਜਾਣਕਾਰੀ ਦੇਣ ਦੇ ਲਈ।